ਮਹੀਨੇ ਮੈਂ ਹੱਬੀ ਕੋਲ ਜਾਣਾ। ਹਾਂਜੀ, ਹੱਬੀ ਕੋਲ ਤੇ ਜਾਊਂਗੀ, ਬਿਲਕੁਲ ਜਾਊਂਗੀ, ਵਿਆਹੀ ਹਾਂ ਤੇ ਜਾਊਂਗੀ। ਤੁਹਾਡੀ ਵਲਟੋਹੇ ਲੋਕਣਾ ਪਤਾ ਦੀਦੀ, ਐਂ ਡਰ ਲੋਕਾਂ ਦਾ ਡਰ ਬਹੁਤ ਲੱਗਦਾ, ਗੱਲ ਕੋਈ ਨਹੀਂ ਹੈਗੀ, ਲੋਕ ਨਾ ਜੀਣ
ਲੋਕ ਕੌਣ ਲੋਕ ਦੀਪ? ਜਦੋਂ ਤੂੰ ਮੈਨੂੰ ਇਹ ਦੱਸ ਪੁੱਤਰ।
Deep sardarni ਨੇ ਲਾਈਵ ਆ ਕੇ ਸਾਰੇ ਦੇ ਮੂੰਹ ਬੰਦ ਕਰਵਾ ਦਿੱਤੇ। ਦੀਪ ਜਦੋਂ ਵੀ ਲਾਈਵ ਆਉਂਦੀ ਹੈ ਤਾਂ ਸਾਰੇ ਦੀਪ ਨੂੰ ਇਹੀ ਸਵਾਲ ਪੁੱਛਦੇ ਨੇ ਕਿ ਤੁਹਾਡੇ ਹਸਬੈਂਡ ਕਿੱਥੇ ਨੇ, ਤੁਸੀਂ ਆਸਟ੍ਰੇਲੀਆ ਨਹੀਂ ਜਾਂਦੇ। ਸੋ ਦੀਪ ਬੀਤੇ ਦਿਨ ਹੀ ਲਾਈਵ ਆਈ ਸੀ ਅਤੇ ਸਾਰਿਆਂ ਨੇ ਫਿਰ ਤੋਂ ਦੁਬਾਰਾ ਉਹੀ ਸਵਾਲ ਪੁੱਛੇ ਕਿ ਤੁਸੀਂ ਹਬੀ ਕੋਲ ਕਦੋਂ ਜਾਣਾ ਹੈ। ਸੋ ਉੱਥੇ ਤੁਹਾਨੂੰ ਦੱਸ ਦਈਏ ਕਿ ਦੀਪ ਵੀ ਚੁੱਪ ਨਹੀਂ ਰਹੀ ਅਤੇ ਦੀਪ ਨੇ ਕਿਹਾ ਕਿ ਹਾਂ, ਹਬੀ ਕੋਲ ਜਾਊਂਗੀ, ਮੈਂ ਉਹਦੇ ਨਾਲ ਵਿਆਹੀ ਹਾਂ। ਦੀਪ ਨੇ ਇਹ ਵੀ ਕਿਹਾ ਕਿ ਮੈਂ ਆਪਣੀ ਕੇਅਰ ਇਸ ਕਰਕੇ ਨਹੀਂ ਕਰਦੀ ਕਿਉਂਕਿ ਮੈਨੂੰ ਲੋਕਾਂ ਤੋਂ ਬਹੁਤ ਡਰ ਲੱਗਦਾ ਹੈ, ਕਿਉਂਕਿ ਹਰ ਕੋਈ ਮੂੰਹ ਭਰ ਕੇ ਮੈਨੂੰ ਮਾੜਾ ਕਹਿ ਦਿੰਦਾ ਹੈ। ਜੋ ਲਾਈਵ ਤੁਸੀਂ ਹੁਣ ਦੇਖੋਗੇ। ਬਣੇ ਰਹੋ ਸਾਡੇ ਚੈਨਲ ਦੇ ਨਾਲ ਅਤੇ ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਦੱਸਿਓ। ਧੰਨਵਾਦ।
ਮਹੀਨੇ ਮੈਂ ਹੱਬੀ ਕੋਲ ਜਾਣਾ। ਹਾਂਜੀ, ਹੱਬੀ ਕੋਲ ਤੇ ਜਾਊਂਗੀ, ਬਿਲਕੁਲ ਜਾਊਂਗੀ, ਵਿਆਹੀ ਹਾਂ ਤੇ ਜਾਊਂਗੀ। ਤੁਹਾਡੀ ਵਲਟੋਹੇ ਵਲਟੋਹੇ ਗੁਰਦੁਆਰੇ ਵਿੱਚ ਮੈਰਿਜ ਹੋਈ ਸੀ? ਨਹੀਂ, ਉਹ ਭੈਣੇ ਉੱਥੇ ਮੇਰੇ ਸਹੁਰੇ ਆ, ਉੱਥੇ ਥੋੜੀ ਮੇਰਾ ਵਿਆਹ ਹੋਊਗਾ। ਮੇਰਾ ਵਿਆਹ ਸਾਡੇ ਪੇਕੇ ਪਿੰਡ ਹੋਇਆ ਸੀਗਾ। ਲੋਕਣਾ ਪਤਾ ਦੀਦੀ, ਐਂ ਡਰ ਲੋਕਾਂ ਦਾ ਡਰ ਬਹੁਤ ਲੱਗਦਾ, ਗੱਲ ਕੋਈ ਨਹੀਂ ਹੈਗੀ, ਲੋਕ ਨਾ ਜੀਣ ਦਿੰਦੇ।
ਲੋਕ ਕੌਣ ਲੋਕ ਦੀਪ? ਜਦੋਂ ਤੂੰ ਮੈਨੂੰ ਇਹ ਦੱਸ ਪੁੱਤਰ, ਜਦੋਂ ਤੇਰੇ ਘਰੇ ਗਰੀਬੀ ਸੀ ਤੇ ਲੋਕੀ ਕੋਈ ਆਇਆ ਸੀ ਆਟੇ ਦੀ ਬੋਰੀ ਲੈ ਕੇ ਵੀ ਦੀਪ ਕੋਈ ਆਇਆ ਸੀ ਘਰੇ? ਤਾਂ ਹੁਣ ਬ੍ਰਦਰ ਦੀ ਡੈਥ ਹੋ ਗਈ ਤਾਂ ਗਿਣਵੇਂ ਚੁਣਵੇਂ ਲੋਕਾਂ ਤੋਂ ਬਿਨਾਂ ਕਿਸੇ ਨੇ ਪੁੱਛਿਆ ਵੀ ਦੀਪ ਤੈਨੂੰ ਲੋੜ ਹੈਗੀ ਕਿਸੇ ਚੀਜ਼ ਦੀ? ਫਿਰ ਤੂੰ ਕਿਹੜੇ ਲੋਕਾਂ ਦੀ ਗੱਲ ਕਰੀ ਜਾਂਦਾ ਪੁੱਤਰ?
ਬਸ ਦੀਦੀ ਇਹੀ ਕਿ ਜਿਹੜਾ ਮੂੰਹ ਭਰ ਕੇ ਕਹਿ ਦਿੰਦੇ ਆ।
ਤੇ ਫਿਰ ਆਪਾਂ ਕੀ ਲੈਣਾ ਉਹਨਾਂ ਲੋਕਾਂ ਤੋਂ? ਪਰਵਾਹ ਉਹਨਾਂ ਦੀ ਕਰੋ ਜਿਹੜੇ ਤੁਹਾਡੇ ਨਾਲ ਖੜਦੇ ਆ। ਪਰਵਾਹ ਉਹਨਾਂ ਲੋਕਾਂ ਦੀ ਕਰੋ ਜਿਹੜੇ ਤੁਹਾਨੂੰ ਪਿਆਰ ਕਰਦੇ ਆ, ਕਿ ਤੁਸੀਂ ਉਹਨਾਂ ਤੋਂ ਦੂਰ ਤਾਂ ਨਹੀਂ ਹੋ ਰਹੇ। ਜਿਹੜੇ ਤੁਹਾਡੇ ਬਾਰੇ ਇਦਾਂ ਨੌਨਸੈਂਸ ਗੱਲਾਂ ਬੋਲ ਸਕਦੇ, ਉਹਨਾਂ ਤੋਂ ਲੈਣਾ ਕਿਆ ਆ ਆਪਾਂ?
ਹਾਂਜੀ, ਇਹ ਤੇ ਗੱਲ ਹੈਗੀ, ਮੈਂ ਵੀ ਹੁਣ ਇਗਨੋਰ ਕਰਨਾ ਸਿੱਖ ਲਿਆ ਦੀ ਮੈਂ ਤਾਂ ਆਪ। It's okay.
Better ਰਹੇਗਾ ਪੁੱਤਰ ਜੇ ਤੂੰ ਇਗਨੋਰ ਕਰਨਾ ਸਿੱਖ ਲੇਗਾ।
ਹਾਂਜੀ।